ਲਓ ਜੀ, ਆ ਨਵਾਂ ਮੋੜ ਆ ਗਿਆ ਹੈ ਤੇ ਇਹ ਨਵਾਂ ਮੋੜ ਆਇਆ, ਜਿਹੜਾ ਮੁੱਖ ਮੰਤਰੀ ਧਮਕ ਬੇਸ ਨੂੰ ਕੁੱਟਿਆ ਗਿਆ ਸੀ, ਉਹਦੇ ਕੇਸਾਂ ਤੋਂ ਫੜ ਕੇ ਕ- ਘੜੀਸਿਆ ਗਿਆ ਸੀ ਔਰ ਉਹਦੀ ਵੀਡੀਓ ਵਾਇਰਲ ਹੋਈ ਸੀ। ਉਸ ਕੇਸ ਦੇ ਵਿੱਚ ਅੱਜ ਉਹ ਜਿਹੜੇ ਪੁਲਿਸ ਵਾਲੇ ਸੀ, ਅ, ਜਿਨ੍ਹਾਂ ਦੇ ਉੱਪਰ ਇਹ ਦੋਸ਼ ਲੱਗਿਆ ਸੀ, ਵੀਡੀਓ ਵਾਇਰਲ ਹੋਈ ਸੀ, ਉਹਨਾਂ ਨੇ ਅੱਜ ਮੁੱਖ ਮੰਤਰੀ ਧਮਕ ਬੇਸ ਦੇ ਪਿੰਡ ਪਹੁੰਚ ਕੇ, ਦੀਨੇਵਾਲ ਪਹੁੰਚ ਕੇ ਪਿੰਡ ਦੀ ਪੰਚਾਇਤ ਸਾਹਮਣੇ ਤੇ ਮੁੱਖ ਮੰਤਰੀ ਧਮਕ ਬੇਸ ਦੇ ਨਾਲ ਬੈਠ ਕੇ ਮਾਫੀ ਮੰਗੀ ਹੈ ਤੇ ਨਾਲ ਉਹਦੀ ਵੀਡੀਓ ਜਾਰੀ ਕੀਤੀ ਹੈ। ਵੀਡੀਓ ਦੇ ਵਿੱਚ ਉਹ ਦੋਨੋਂ ਪੁਲਿਸ ਵਾਲੇ ਨੇ ਜਿਹੜੇ ਉਹ ਮਾਫੀ ਮੰਗ ਰਹੇ ਨੇ ਔਰ ਕਹਿ ਰਹੇ ਨੇ ਕਿ ਸਾਡੇ ਤੋਂ ਗਲਤੀ ਹੋਈ, ਅੱਗੇ ਤੋਂ ਅਸੀਂ ਅਜਿਹੀ ਗਲਤੀ ਕਦੇ ਨਹੀਂ ਕਰਾਂਗੇ। ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀ ਉਹ ਜਿਹੜਾ ਮੁੱਖ ਮੰਤਰੀ ਧਮਕ ਬੇਸ ਧਰਮਪ੍ਰੀਤ ਸਿੰਘ, ਉਹਨੂੰ ਕੁਝ ਪੁਲਿਸ ਵਾਲਿਆਂ ਨੇ ਕੁੱਟਿਆ ਸੀਗਾ ਔਰ ਉਹਦੀ ਵੀਡੀਓ ਵਾਇਰਲ ਹੋਈ ਸੀ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਚੁਫੇਰਿਓਂ ਵਿਰੋਧ ਹੋਇਆ ਸੀ। ਪੁਲਿਸ ਦੀ ਉਸ ਕਰੂਰ ਕਾਰਵਾਈ ਤੇ ਸਵਾਲ ਉੱਠੇ ਸੀਗੇ ਔਰ ਉਸ ਤੋਂ ਬਾਅਦ ਉਹ ਦੋਨੋਂ ਪੁਲਿਸ ਵਾਲਿਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ, ਉਸ ਤੋਂ ਬਾਅਦ ਲਾਈਨ ਹਾਜ਼ਰ ਕਰ ਦਿੱਤਾ ਗਿਆ ਸੀ ਔਰ ਮੁੱਖ ਮੰਤਰੀ ਧਮਕ ਬੇਸ ਤੇ ਪਿੰਡ ਵਾਲੇ ਲੋਕਾਂ ਨੇ ਕਿਹਾ ਸੀਗਾ ਕਿ ਇਹ ਤਾਂ ਮਾਨਸਿਕ ਤੌਰ ਤੇ ਪਰੇਸ਼ਾਨ ਵਿਅਕਤੀ ਹੈ ਔਰ ਇਹਦੀ ਦਵਾਈ ਚੱਲਦੀ ਹੈ ਤੇ ਇਹ ਉਸ ਪਰੇਸ਼ਾਨੀ ਦੇ ਵਿੱਚ ਪ- ਗਲੀ ਦੇ ਵਿੱਚ ਆਲੇ ਦੁਆਲੇ ਕੁਝ ਬੋਲ ਦਿੰਦਾ ਜਾਂ ਜੋ ਵੀ ਉਹ ਕਰ ਰਿਹਾ ਸੀ ਕਰ ਰਿਹਾ ਸੀਗਾ ਤੇ ਇਹ ਇੱਕ ਪੀੜਤ ਵਿਅਕਤੀ ਹੈ ਜਿਹੜਾ ਦਿਮਾਗੀ ਪਰੇਸ਼ਾਨੀ ਨਾਲ ਪੀੜਤ ਹੈ। ਤਾਂ ਪੁਲਿਸ ਵਾਲਿਆਂ ਨੇ ਆ ਕੇ ਤੇ ਇਹਦਾ ਰੱਜ ਕੇ ਕੁਟਾਪਾ ਕੀਤਾ, ਇਹਨੂੰ ਕੁੱਟਿਆ, ਕੇਸਾਂ ਤੋਂ ਫੜ ਕੇ ਘੜੀਸਿਆ। ਤਾਂ ਉਹ ਵੀਡੀਓ ਜਾਰੀ ਹੋਣ ਤੋਂ ਬਾਅਦ ਸਿੱਖ ਜਿਹੜੇ ਅ, ਸਿੱਖ ਧਰਮ ਨਾਲ ਜੁੜੇ ਲੋਕ ਨੇ, ਉਹਨਾਂ ਦੀਆਂ ਭਾਵਨਾਵਾਂ ਤੇ ਠੇਸ ਪਹੁੰਚੀ। ਵੱਡੀ ਗਿਣਤੀ ਲੋਕਾਂ ਨੇ ਇਸ ਗੱਲ ਦਾ ਨੋਟਿਸ ਲਿਆ। ਜਿਹੜਾ ਐਮਪੀ ਅੰਮ੍ਰਿਤਪਾਲ ਸਿੰਘ ਦਾ ਪਿਤਾ ਤਰਸੇਮ ਸਿੰਘ ਹੋਰੀ ਨੇ, ਉਹ ਵੀ ਮੁੱਖ ਮੰਤਰੀ ਧਰਮ ਬੇਸ ਅ, ਜਿਹੜਾ ਧਮਕ ਬੇਸ ਆ ਉਹਦੇ ਪਿੰਡ ਗਏ ਔਰ ਉੱਥੇ ਜਾ ਕੇ ਵੀ ਉਹਨਾਂ ਨੇ ਵੀਡੀਓ ਪਾਈ। ਸਭ ਨੇ ਕਿਹਾ ਵੀ ਪੁਲਿਸ ਨੇ ਗਲਤ ਕੀਤਾ, ਪੁਲਿਸ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਉਸ ਤੋਂ ਬਾਅਦ ਫਿਰ ਉਹਨਾਂ ਪੁਲਿਸ ਵਾਲਿਆਂ ਨੇ ਇਹ ਹਿਸਾਬ ਲਾਇਆ ਕਿ ਇਹ ਕਸੂਤਾ ਜਿਹਾ ਕੰਮ ਬਣ ਗਿਆ ਹੈ, ਇਸ ਕਰਕੇ ਕੁਝ ਉੱਪਰਲੇ ਅਫਸਰਾਂ ਦੀ ਵੀ ਰਾਏ ਹੋ ਸਕਦੀ ਹੈ ਵੀ ਭਾਈ ਜੇ ਤੁਸੀਂ ਖਹਿੜਾ ਛਡਾਉਣਾ ਹੈ ਤੇ ਉਹਦੇ ਕੋਲ ਜਾ ਕੇ ਮਾਫੀ ਮੂਫੀ ਮੰਗ ਲਓ। ਤੇ ਇਸ ਕਰਕੇ ਉਹਨਾਂ ਨੇ ਅੱਜ ਉੱਥੇ ਪਿੰਡ ਪਹੁੰਚ ਕੇ ਤੇ ਮਾਫੀ ਮੰਗ ਲਈ ਹੈ। ਪਰ ਇੱਕ ਗੱਲ ਇੱਥੇ ਵੱਡੀ ਆ ਸੋਚਣ ਵਾਲੀ, ਜੇ ਇਸ ਘਟਨਾ ਦੀ ਵੀਡੀਓ ਨਾ ਬਣਦੀ, ਇਹ ਘਟਨਾ ਵੀਡੀਓ ਬਣ ਕੇ ਸਾਹਮਣੇ ਨਾ ਆਉਂਦੀ, ਤਾਂ ਫੇਰ ਚਾਹੇ ਇਸ ਮੁੱਖ ਮੰਤਰੀ ਧਰਮਪ੍ਰੀਤ ਨੂੰ ਪੁਲਿਸ ਨੇ ਇਸ ਤੋਂ ਵੀ ਵੱਧ ਕੁੱਟਿਆ ਹੁੰਦਾ, ਗੰਦੀਆਂ ਗਾਲਾਂ ਵੀ ਕੱਢੀਆਂ ਹੁੰਦੀਆਂ, ਫੇਰ ਕੱਖ ਨਹੀਂ ਸੀ ਬਣਨਾ, ਕਿਉਂਕਿ ਆਮ ਬੰਦਿਆਂ ਦੀ ਇੱਥੇ ਕੋਈ ਸੁਣਵਾਈ ਨਹੀਂ। ਬਹੁਤ ਸਾਰੀਆਂ ਥਾਵਾਂ ਦੇ ਉੱਪਰ ਲੋਕਾਂ ਦੇ ਨਾਲ ਬਹੁਤ ਕੁਝ ਗਲਤ ਹੁੰਦਾ। ਜਿਹੜੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਚੰਗੇ ਬੰਦੇ ਨੇ, ਉਹ ਆਪ ਵੀ ਦੁਖੀ ਨੇ ਕਿ ਕਈ ਵਾਰ ਕੁਝ ਪੁਲਿਸ ਵਾਲੇ ਜਿਹੜੇ ਨੇ ਉਹ ਆਪਣੀ ਵਰਦੀ ਦਾ ਤੇ ਅਹੁਦੇ ਦਾ ਇੰਨਾ ਭੈੜਾ ਇਸਤੇਮਾਲ ਕਰਦੇ ਨੇ, ਇੰਨੇ ਕਰੂਰ ਤੇ ਜ਼ਾਲਮ ਤਰੀਕੇ ਨਾਲ ਲੋਕਾਂ ਨਾਲ ਪੇਸ਼ ਆਉਂਦੇ ਨੇ, ਪਰ ਉੱਥੇ ਵੀਡੀਓ ਨਹੀਂ ਬਣੀ ਹੁੰਦੀ ਤਾਂ ਉੱਥੇ ਕੋਈ ਇਨਸਾਫ ਨਹੀਂ ਮਿਲਦਾ। ਬਹੁਤ ਸਾਰੇ ਲੋਕ ਇਹ ਰੌਲਾ ਪਾਉਂਦੇ ਨੇ ਕਿ ਨਿੱਕੀ ਜਿਹੀ ਗੱਲ 'ਚ ਪੁਲਿਸ ਨੇ ਸੱਦਿਆ ਤੇ ਸਾਨੂੰ ਗਾਲਾਂ ਕੱਢੀਆਂ ਜਾਂ ਸਾਨੂੰ ਕੁੱਟ ਦਿੱਤਾ। ਪੁਲਿਸ ਕੋਲ ਕਿਸੇ ਨੂੰ ਗਾਲਾਂ ਕੱਢਣ ਦਾ ਜਾਂ ਕੁੱਟਣ ਦਾ ਕੋਈ ਵੀ ਕਾਨੂੰਨੀ ਲੀਗਲ ਰਾਈਟ ਨਹੀਂ। ਨੈਤਿਕ ਤੌਰ ਤੇ ਵੀ ਇਹ ਕੰਮ ਘਟੀਆ, ਇਨਸਾਨੀਅਤ ਦੇ ਪੱਧਰ ਤੇ ਵੀ ਇਹ ਗੱਲ ਘਟੀਆ, ਪਰ ਪੁਲਿਸ ਜਿਹੜੀ ਆ ਉਹ ਬਹੁਤ ਸਾਰੀਆਂ ਥਾਵਾਂ ਤੇ ਇੰਜ ਦੋਸ਼ ਲੱਗਦੇ ਨੇ ਕਿ ਕਰਦੀ ਹੈ। ਪਿਛਲੇ ਦਿਨੀਂ ਦੋ ਭਰਾਵਾਂ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਸੀ, ਤੁਹਾਨੂੰ ਪਤਾ ਹੋਣਾ। ਉਹਨਾਂ ਨੇ ਦੋਸ਼ ਲਾਇਆ ਸੀ ਪੰਜਾਬ ਦੇ ਵਿੱਚ ਕਿ ਸਾਡੇ ਉੱਪਰ ਥਾਣੇ ਦੇ ਮੁਖੀ ਨੇ ਮਤਲਬ ਇਸ ਤਰ੍ਹਾਂ ਸਾਨੂੰ ਥਾਣੇ ਸੱਦ ਕੇ ਕੁੱਟਿਆ, ਜਲੀਲ ਕੀਤਾ, ਸਾਡੀ ਬੇਇੱਜ਼ਤੀ ਕੀਤੀ ਹੈ ਤੇ ਉਹਦੇ ਤੋਂ ਤੰਗ ਆ ਕੇ ਅਸੀਂ ਦੋਵਾਂ ਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕੀਤੀ ਹੈ, ਉਹਨਾਂ ਦੇ ਪਰਿਵਾਰਾਂ ਨੇ ਕਿਹਾ ਸੀ। ਉਸ ਤੋਂ ਬਾਅਦ ਉਹ ਪੁਲਿਸ ਅਫਸਰ ਨੂੰ ਬਚਾਉਣ ਦੀ ਬੜੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਮਾਮਲਾ ਅਦਾਲਤਾਂ ਦੇ ਵਿੱਚ ਪਹੁੰਚ ਗਿਆ ਤਾਂ ਫਿਰ ਉਸ ਪੁਲਿਸ ਅਫਸਰ ਦੇ ਉੱਪਰ ਕਾਰਵਾਈ ਸ਼ੁਰੂ ਹੋਈ ਸੀਗੀ। ਇਸੇ ਤਰ੍ਹਾਂ ਹੀ ਝੂਠੇ ਪੁਲਿਸ ਮੁਕਾਬਲੇ ਬਣਾਉਣ ਦੀ ਕਹਾਣੀ ਵੀ ਹੈ। ਜਦੋਂ ਕਾਲਾ ਦੌਰ ਪੰਜਾਬ ਦੇ ਵਿੱਚ ਰਿਹਾ, ਸੈਂਕੜੇ ਹਜ਼ਾਰਾਂ ਲੋਕਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ ਤੇ ਉਸ ਤੋਂ ਬਾਅਦ ਬਹੁਤ ਸਾਰੇ ਮਾਮਲਿਆਂ 'ਚ ਕੋਈ ਇਨਸਾਫ ਨਹੀਂ ਮਿਲਿਆ, ਪਰ ਕੁਝ ਮਾਮਲੇ ਜਿਹੜੇ ਹਾਈ ਕੋਰਟਾਂ ਜਾਂ ਸੁਪਰੀਮ ਕੋਰਟਾਂ ਤੱਕ ਪਹੁੰਚੇ। ਔਰ ਦੂਜੇ ਪਾਸੇ ਅੱਜ ਪੰਜਾਬ ਦੇ ਮੁੱਖ ਮੰਤਰੀ ਦੇ ਉੱਪਰ ਚਰਨਜੀਤ ਚੰਨੀ ਨੇ ਵੱਡਾ ਹਮਲਾ ਕੀਤਾ ਹੈ। ਚਰਨਜੀਤ ਚੰਨੀ ਨੇ ਸਿੱਧੇ ਰੂਪ 'ਚ ਕਿਹਾ ਕਿ ਝਾੜੂ ਵਾਲੀ ਪਾਰਟੀ ਤੇ ਭਗਵੰਤ ਮਾਨ, ਇਹਨਾਂ ਨੇ ਲੋਕਾਂ ਦੇ ਨਾਲ ਠੱਗੀ ਮਾਰੀ ਹੈ, ਇਹ ਠੱਗ ਨੇ, ਝਾੜੂ ਪਾਰਟੀ ਠੱਗ ਪਾਰਟੀ ਹੈ। ਚਰਨਜੀਤ ਚੰਨੀ ਨੇ ਕਿਹਾ, ਕਹਿੰਦਾ ਇਸੇ ਝਾੜੂ ਫੜ ਕੇ ਪਿੰਡਾਂ ਦੀਆਂ ਔਰਤਾਂ ਇਹਨਾਂ ਦਾ ਇੰਤਜ਼ਾਰ ਕਰ ਰਹੀਆਂ ਨੇ ਵੀ ਇਹ ਆਉਣ ਤੇ ਅਸੀਂ ਉਸੇ ਝਾੜੂ ਨਾਲ ਇਹਨਾਂ ਦੀ ਸੇਵਾ ਕਰੀਏ। ਚਰਨਜੀਤ ਚੰਨੀ ਨੇ ਕਿਹਾ, ਕਹਿੰਦਾ ਝਾੜੂ ਵਾਲਿਆਂ ਤੋਂ ਲੋਕ ਇੰਨੇ ਦੁਖੀ ਨੇ ਪਿੰਡਾਂ ਦੇ ਵਿੱਚ, ਜਿਵੇਂ ਇਹਨਾਂ ਨੇ ਲੋਕਾਂ ਨੂੰ ਮੂਰਖ ਬਣਾਇਆ, ਇਹਨਾਂ ਨੂੰ ਪਿੰਡਾਂ ਦੇ ਵਿੱਚੋਂ ਪਾਥੀਆਂ ਮਾਰਨੀਆਂ ਲੋਕਾਂ ਨੇ, ਪਾਥੀਆਂ। ਚਰਨਜੀਤ ਚੰਨੀ ਕਹਿੰਦਾ ਲੋਕਾਂ ਨੇ ਇਹਨਾਂ ਦੇ ਝੂਠੇ ਦਾਅਵਿਆਂ ਤੇ ਵਿਸ਼ਵਾਸ ਕੀਤਾ ਔਰ ਇਹਨਾਂ ਨੂੰ ਵੋਟਾਂ ਦੇ ਢੇਰ ਲਾ ਦਿੱਤੇ, ਬਾਨਵੇਂ ਐਮਐਲਏ ਇੱਕ ਸੌ ਸਤਾਰਾਂ ਚੋਂ ਇਹਨਾਂ ਦੇ ਜਿਤਾ ਦਿੱਤੇ, ਪਰ ਚਰਨਜੀਤ ਚੰਨੀ ਕਹਿੰਦਾ ਇਹਨਾਂ ਨੇ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ। ਚਰਨਜੀਤ ਚੰਨੀ ਕਹਿੰਦਾ ਕਿਹੜੀ ਔਰਤ ਨੂੰ ਹਜ਼ਾਰ ਹਜ਼ਾਰ ਰੁਪਈਆ ਮਿਲਿਆ? ਚਰਨਜੀਤ ਚੰਨੀ ਕਹਿੰਦਾ ਜਿੰਨੀਆਂ ਨੌਕਰੀਆਂ ਇਹ ਦਾਅਵਾ ਕਰ ਰਿਹਾ ਸੀ ਦਿੱਤੀਆਂ, ਉਹ ਕਹਿੰਦਾ ਸਾਡੇ ਵੇਲੇ ਉਹ ਪੋਸਟਾਂ ਨਿਕਲੀਆਂ ਸੀ, ਬੰਦੇ ਅਜੇ ਜੁਆਇਨ ਕਰਨੇ ਸੀ ਔਰ ਉਹ ਇਹਨਾਂ ਨੇ ਆਪਦੇ ਟਾਈਮ 'ਚ ਸਾਡੀਆਂ ਕੱਢੀਆਂ ਨੌਕਰੀਆਂ ਤੇ ਬੰਦੇ ਜੁਆਇਨ ਕਰਾਏ ਨੇ। ਚਰਨਜੀਤ ਚੰਨੀ ਕਹਿੰਦਾ ਹੈ ਇੱਕ ਵੀ ਨੌਕਰੀ ਦਾ ਅਖਬਾਰ 'ਚ ਨਵਾਂ ਇਸ਼ਤਿਹਾਰ ਇਹਨਾਂ ਨੇ ਸਰਕਾਰ ਬਣਾ ਕੇ ਨਹੀਂ ਦਿੱਤਾ। ਚਰਨਜੀਤ ਚੰਨੀ ਕਹਿੰਦਾ ਅੱਜ ਤੱਕ ਲੋਕਾਂ ਨੂੰ ਸਭ ਤੋਂ ਵੱਧ ਗੁੰਮਰਾਹ ਕਰਨ ਵਾਲੀ ਪਾਰਟੀ ਆਮ ਆਦਮੀ ਪਾਰਟੀ ਬਣ ਗਈ ਹੈ। ਹੁਣ ਤੁਹਾਨੂੰ ਕੀ ਲੱਗਦਾ ਕਿ ਚਰਨਜੀਤ ਚੰਨੀ ਸਭ ਕੁਝ ਠੀਕ ਕਹਿ ਰਿਹਾ? ਆਮ ਆਦਮੀ ਪਾਰਟੀ ਦਾਅਵੇ ਵੱਡੇ ਕਰ ਗਈ, ਇਨਕਲਾਬ ਨਹੀਂ ਕਰ ਸਕੀ, ਕ੍ਰਾਂਤੀ ਨਹੀਂ ਕਰ ਸਕੀ, ਬਦਲਾਅ ਨਹੀਂ ਲਿਆ ਸਕੀ, ਕੁਝ ਨਹੀਂ ਕੀਤਾ, ਠੀਕ ਹੈ, ਪਰ ਚਰਨਜੀਤ ਚੰਨੀ ਦੀ ਆਪਦੀ ਪਾਰਟੀ ਕਾਂਗਰਸ ਨੇ ਕੀ ਕੀਤਾ? ਸਭ ਤੋਂ ਵੱਧ ਦੇਸ਼ ਤੇ ਤੇ ਪੰਜਾਬ ਦੇ ਉੱਪਰ ਕਾਂਗਰਸ ਨੇ ਰਾਜ ਕੀਤਾ ਔਰ ਉੱਨੀ ਸੌ ਸੰਤਾਲੀ ਦੀ ਆਜ਼ਾਦੀ ਤੋਂ ਬਾਅਦ ਉੱਨੀ ਸੌ ਇਕਵੰਜਾ ਚ ਪਹਿਲੀ ਵਾਰ ਇਲੈਕਸ਼ਨ ਹੋਏ, ਵੋਟਾਂ ਪਈਆਂ। ਜਿਹੜੇ ਦਾਅਵੇ ਲੋਕਾਂ ਦੇ ਨਾਲ ਪਹਿਲੀਆਂ ਵੋਟਾਂ 'ਚ ਉੱਨੀ ਸੌ ਇਕਵੰਜਾ 'ਚ ਕੀਤੇ ਗਏ ਸੀ, ਉਹੀ ਅੱਜ ਤੱਕ ਕਾਂਗਰਸ ਕਰ ਰਹੀ ਹੈ। ਕਿਹੜੇ? ਉੱਨੀ ਸੌ ਇਕਵੰਜਾ 'ਚ ਲੋਕਾਂ ਨਾਲ ਇਹਨਾਂ ਨੇ ਦਾਅਵਾ ਕੀਤਾ ਸੀ ਗਰੀਬੀ ਖਤਮ ਕਰਾਂਗੇ, ਬੇਰੁਜ਼ਗਾਰੀ ਖਤਮ ਕਰਾਂਗੇ, ਲੋਕਾਂ ਦਾ ਜੀਵਨ ਪੱਧਰ ਉੱਚਾ ਚੁੱਕਾਂਗੇ ਔਰ ਕਰਜ਼ੇ ਦੀਆਂ ਪੰਡਾਂ ਖਤਮ ਕਰਾਂਗੇ, ਪਰ ਅੱਜ ਤੱਕ ਉਹੀ ਕੁਛ ਹੀ ਚੱਲ ਰਿਹਾ, ਉਹੀ ਦਾਅਵੇ ਵਾਅਦੇ ਅੱਜ ਵੀ ਚੱਲੀ ਜਾਂਦੇ ਨੇ। ਇਹਦਾ ਮਤਲਬ ਚਾਹੇ ਰਾਜ ਕਾਂਗਰਸ ਦਾ ਰਿਹਾ, ਚਾਹੇ ਬੀਜੇਪੀ ਦਾ ਰਿਹਾ, ਅਕਾਲੀ ਦਲ ਦਾ ਰਿਹਾ ਜਾਂ ਆਮ ਆਦਮੀ ਪਾਰਟੀ ਦਾ ਰਿਹਾ, ਕਿਸੇ ਨੇ ਵੀ ਲੋਕਾਂ ਦੀ ਜ਼ਿੰਦਗੀ ਨਹੀਂ ਸੁਧਾਰੀ, ਲੋਕਾਂ ਦਾ ਜੀਵਨ ਪੱਧਰ ਉੱਪਰ ਨਹੀਂ ਚੁੱਕਿਆ। ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਨਿਕਲੇ ਨੇ। ਅੱਜ ਕਹਿੰਦਾ ਚਰਨਜੀਤ ਚੰਨੀ ਵੀ ਸੱਚ ਹੈ ਵੀ ਆਮ ਆਦਮੀ ਪਾਰਟੀ ਨੇ ਕੱਖ ਨਹੀਂ ਕੀਤਾ, ਪਰ ਕਾਂਗਰਸ ਨੇ ਕੀ ਕੀਤਾ, ਸਵਾਲ ਇਹ ਵੀ ਹੈ। ਮੁੱਖ ਮੰਤਰੀ ਤਾਂ ਚੰਨੀ ਸਾਹਿਬ ਵੀ ਰਹੇ ਨੇ, ਭਾਵੇਂ ਤਿੰਨ ਮਹੀਨੇ ਹੀ ਰਹੇ, ਚੰਨੀ ਸਾਹਿਬ ਨੇ ਵੀ ਕੀਤਾ ਕੀ? ਚੰਨੀ ਸਾਹਿਬ ਵੀ ਬਿਆਨ ਹੀ ਦਿੰਦੇ ਰਹੇ, ਮੈਂ ਮੰਜਾ ਬੁਣ ਲੈਣਾ, ਮੈਂ ਬੱਕਰੀਆਂ ਵੀ ਚੋ ਲੈਣਾ, ਮੈਂ ਮੱਝਾਂ ਵੀ ਚੋ ਲੈਣਾ, ਮੈਂ ਟੈਂਟ ਵੀ ਲਾ ਲੈਣਾ, ਮੈਂ ਸਾਰਾ ਕੁਝ ਸਾਊਂਡ ਲਾ ਲੈਣਾ, ਪਰ ਚੰਨੀ ਸਾਹਿਬ ਨੇ ਕੀਤਾ ਕੀ ਲੋਕਾਂ ਲਈ? ਕਿਸਾਨਾਂ ਲਈ ਕੀ ਕੀਤਾ? ਮਜ਼ਦੂਰਾਂ ਲਈ ਕੀ ਕੀਤਾ? ਬੇਰੁਜ਼ਗਾਰਾਂ ਲਈ ਕੀ ਕੀਤਾ? ਔਰਤਾਂ ਲਈ ਕੀ ਕੀਤਾ? ਅੱਜ ਚਰਨਜੀਤ ਚੰਨੀ ਨੇ ਸਵਾਲ ਵਾਜਬ ਕੀਤਾ ਹੈ, ਸਹੀ ਕੀਤਾ ਹੈ, ਪਰ ਚੰਨੀ ਸਾਹਿਬ ਨੇ ਆਪ ਕੀ ਕੀਤਾ? ਕੁਝ ਨਹੀਂ। ਚੰਨੀ ਸਾਹਿਬ ਨੇ ਅੱਜ ਇਹ ਗੱਲ ਉਠਾਈ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਆਮ ਆਦਮੀ ਪਾਰਟੀ ਨੇ ਕਿਹਾ ਸੀ ਦੇਵਾਂਗੇ, ਕਹਿੰਦੇ ਇਹਨਾਂ ਨੇ ਨਹੀਂ ਦਿੱਤਾ। ਹਾਂ, ਪੰਜਾਬ 'ਚ ਆਮ ਆਦਮੀ ਪਾਰਟੀ ਨੇ ਨਹੀਂ ਦਿੱਤਾ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ, ਗਲਤ ਕੀਤਾ, ਇਹ ਧੋਖਾ ਕਿਹਾ ਜਾਊ ਔਰਤਾਂ ਨਾਲ, ਲੋਕਾਂ ਨਾਲ। ਪਰ ਚਰਨਜੀਤ ਚੰਨੀ ਦੀ ਕਾਂਗਰਸ ਪਾਰਟੀ ਨੇ ਹਿਮਾਚਲ ਦੇ ਵਿੱਚ ਸਰਕਾਰ ਬਣਾਈ, ਇਹਨਾਂ ਨੇ ਉੱਥੇ ਕਿਹਾ ਵੀ ਪੰਦਰਾਂ ਪੰਦਰਾਂ ਸੌ ਰੁਪਈਆ ਹਰ ਇੱਕ ਔਰਤ ਨੂੰ ਦਿੱਤਾ ਜਾਇਆ ਕਰੂਗਾ। ਸਰਕਾਰ ਇਹਨਾਂ ਦੀ ਹਿਮਾਚਲ 'ਚ ਬਣੀ ਨੂੰ ਦੋ ਸਾਲ ਹੋ ਚੱਲੇ ਨੇ, ਇਹਨਾਂ ਨੇ ਕਿਹੜਾ ਦੇ ਦਿੱਤਾ ਉੱਥੇ? ਨਹੀਂ ਦਿੱਤਾ। ਮਤਲਬ ਹਮਾਮ 'ਚ ਇਹ ਸਾਰੇ ਨੰਗੇ ਨੇ, ਇੱਕੋ ਥਾਲੀ ਦੇ ਚੱਟੇ ਵੱਟੇ ਨੇ, ਭੋਰਾ ਫਰਕ ਨਹੀਂ ਹੈਗਾ। ਇਹ ਪਤਾ ਚੰਨੀ ਸਾਹਿਬ ਨੂੰ ਵੀ ਹੈਗਾ। ਮਤਲਬ ਇੱਕ ਦੂਜੇ ਦੇ ਉੱਪਰ ਵੱਡੇ ਮੁੱਦੇ ਉਠਾਉਂਦੇ ਕਿਉਂ ਨਹੀਂ? ਇਸੇ ਲਈ ਇਹਨਾਂ ਨੂੰ ਪਤਾ ਹੈ ਵੀ ਜੇਕਰ ਮੈਂ ਬੋਲੂੰਗਾ ਫਿਰ ਅਗਲਾ ਵੀ ਬੋਲੂਗਾ, ਇਸ ਕਰਕੇ ਇਹ ਵੱਡੇ ਮੁੱਦੇ ਉਠਾਉਂਦੇ ਹੀ ਨਹੀਂ ਗੇ। ਬਹੁਤੇ ਲੀਡਰ ਕਾਂਗਰਸ ਦੇ ਆਮ ਆਦਮੀ ਪਾਰਟੀ ਜੇ ਔਰਤਾਂ ਨੂੰ ਹਜ਼ਾਰ ਰੁਪਈਆ ਨਹੀਂ ਦੇ ਰਹੀ ਤੇ ਉਹ ਤੇ ਬੋਲਦੇ ਹੀ ਨਹੀਂ। ਭਲਾ ਕਿਉਂ? ਉਹਨਾਂ ਨੂੰ ਪਤਾ ਹੈ ਹਰ ਹਿਮਾਚਲ ਦੇ ਵਿੱਚ ਸਾਡੀ ਪਾਰਟੀ ਨੇ ਵੀ ਇਹੋ ਵਾਅਦਾ ਕੀਤਾ ਸੀ, ਜੋ ਬਿਆਨ ਵੀਹ ਵਾਰੀ ਦੇ ਲਿਆ, ਪਰ ਅਜੇ ਸਾਰੀਆਂ ਔਰਤਾਂ ਨੂੰ ਮਿਲਣਾ ਤਾਂ ਦੂਰ, ਥੋੜੀਆਂ ਨੂੰ ਵੀ ਮਿਲਣ ਨਹੀਂ ਲੱਗਾ। ਬਾਅਦ ਚੋਂ ਕਹਿੰਦੇ ਪਏ ਆ ਅਸੀਂ ਇਹੋ ਜਿਹੀ ਨੀਤੀ ਬਣਾ ਰਹੇ ਆ ਕਿ ਹਿਮਾਚਲ 'ਚ ਜਿੰਨੀਆਂ ਔਰਤਾਂ ਨੇ ਵੀ ਹਰ ਘਰ ਦੇ ਵਿੱਚ ਕਿਸੇ ਇੱਕ ਔਰਤ ਨੂੰ ਮਿਲੇ, ਸਭ ਤੋਂ ਵੱਡੀ ਲੈ ਲਵੇ ਜਾਂ ਸਭ ਤੋਂ ਛੋਟੀ। ਅੱਛਾ, ਵੋਟਾਂ ਲੈਣ ਵੇਲੇ ਤਾਂ ਵਾਅਦਾ ਕੀਤਾ ਸੀ ਸਾਰੀਆਂ ਔਰਤਾਂ ਨੂੰ ਮਿਲੂਗਾ, ਤੇ ਹੁਣ ਕਾਂਗਰਸ ਹਿਮਾਚਲ 'ਚ ਕਹਿ ਰਹੀ ਹੈ ਵੀ ਘਰ 'ਚੋਂ ਕੋਈ ਇੱਕ ਔਰਤ ਲੈ ਲਵੇ, ਵੱਡੀ ਲੈ ਲਵੇ ਜਾਂ ਛੋਟੀ ਲੈ ਲਵੇ, ਮਤਲਬ ਜਾਂ ਦਾਦੀ ਨੂੰ ਮਿਲੂ ਜਾਂ ਪੋਤੀ ਨੂੰ। ਇਹ ਵੀ ਅਜੇ ਦੂਰ ਦੀ ਕੌਡੀ ਹੈ, ਦੂਰ ਦੇ ਢੋਲ ਨੇ, ਮਿਲਣਾ ਮਿਲਾਉਣਾ ਕੀ ਹੈ ਇਹਦਾ ਕੱਖ ਨਹੀਂ ਪਤਾ। ਸੋ ਪਿਆਰਿਓ, ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖਿਓ। ਔਰ ਰਵਨੀਤ ਬਿੱਟੂ ਨੇ ਰਾਜਾ ਵੜਿੰਗ ਤੇ ਭਗਵੰਤ ਮਾਨ ਦੀ ਮੰਜੀ ਠੋਕੀ ਹੈ। ਰਵਨੀਤ ਬਿੱਟੂ ਕੀ ਕਹਿੰਦਾ? ਉਹ ਕਹਿੰਦਾ ਰਲੇ ਮਿਲੇ ਹੋਏ ਨੇ। ਰਵਨੀਤ ਬਿੱਟੂ ਕਹਿੰਦਾ ਰਾਜਾ ਵੜਿੰਗ ਨੇ ਜਿਹੜੀਆਂ ਬੱਸਾਂ ਦੀਆਂ ਬਾਡੀਆਂ ਰਾਜਸਥਾਨ ਤੋਂ ਲਵਾਈਆਂ, ਇੱਕ ਇੱਕ ਬੱਸ ਚੋਂ ਬਿੱਟੂ ਕਹਿੰਦਾ ਇੱਕ ਇੱਕ ਬੱਸ ਦੀ ਬਾਡੀ ਲਵਾਉਣ ਚੋਂ ਸੱਤ ਲੱਖ ਰੁਪਈਆ ਘਪਲਾ ਕੀਤਾ ਗਿਆ। ਉਹ ਕਹਿੰਦਾ ਸੱਤ ਲੱਖ ਰੁਪਈਆ ਸਸਤੀ ਬਾਡੀ ਪੰਜਾਬ ਚੋਂ ਲੱਗਦੀ ਸੀ ਤੇ ਇਹਨਾਂ ਨੇ ਸੱਤ ਲੱਖ ਮਹਿੰਗੀ ਰਾਜਸਥਾਨ ਚੋਂ ਲਵਾਈ ਹੈ।
ਬਿੱਟੂ ਕਹਿੰਦਾ ਮੇਰੇ ਕੋਲ ਤੱਥ ਨੇ, ਸਬੂਤ ਨੇ। ਬਿੱਟੂ ਕਹਿੰਦਾ ਜਿਹੜਾ ਰਾਜਾ ਵੜਿੰਗ ਦੀ ਚੋਣ ਮੁਹਿੰਮ ਦਾ ਇੰਚਾਰਜ ਹੈ ਡਿੰਪਾ, ਐਮਪੀ ਰਿਹਾ ਜਿਹੜਾ, ਕਹਿੰਦਾ ਉਹਨੇ ਵੀ ਉਸੇ ਟਾਈਮ ਆਪਣੀ ਬੱਸਾਂ ਪਾਈਆਂ ਸੀ, ਪਰ ਉਹਨੇ ਬਾਡੀਆਂ ਪੰਜਾਬ ਚੋਂ ਲਵਾਈਆਂ ਸੀ ਤੇ ਉਹਨੇ ਜਿਹੜੀਆਂ ਰਾਜੇ ਵੜਿੰਗ ਨੇ ਲਵਾਈਆਂ ਉਹਦੇ ਨਾਲੋਂ ਸੱਤ ਲੱਖ ਰੁਪਏ ਸਸਤੀ ਬਾਡੀ ਲਵਾਈ ਹੈ। ਕਹਿੰਦਾ ਪਰ ਭਗਵੰਤ ਮਾਨ ਹੁਣ ਇਹਦੇ ਤੇ ਨਹੀਂ ਬੋਲਦਾ। ਰਵਨੀਤ ਬਿੱਟੂ ਕਹਿੰਦਾ ਹੁਣ ਭਗਵੰਤ ਮਾਨ ਚੁੱਪ ਹੈ। ਕਹਿੰਦਾ ਢਾਈ ਸਾਲ ਹੋ ਗਏ ਭਗਵੰਤ ਮਾਨ ਨੇ ਕੋਈ ਕਾਰਵਾਈ ਨਹੀਂ ਕੀਤੀ। ਭਾਵੇਂ ਬੋਲਣ ਜੋਗਾ ਬਿੱਟੂ ਵੀ ਨਹੀਂਗਾ, ਉਹਨੇ ਸਟੈਂਡ ਨਹੀਂ ਰੱਖਿਆ ਆਪਣਾ, ਪਰ ਜਿਹੜੀਆਂ ਗੱਲਾਂ ਉਹਨੇ ਕਹੀਆਂ ਨੇ ਇਹ ਸਵਾਲ ਤਾਂ ਵੱਡੇ ਨੇ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ ਜੀ।